ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਨੀ ਹੈ ਐਮਏ ਪੰਜਾਬੀ ਸਮੈਸਟਰ ਦੂਜਾ, ਪਰਚਾ ਅੱਠਵਾਂ, ਆਪਸ਼ਨ ਪਹਿਲਾ, ਪੰਜਾਬੀ ਨਾਵਲ ਦੇ ਅਧਿਐਨ ਤੇ ਸਿਲੇਬਸ ਬਾਰੇ। ਸੋ ਬਾਕੀ ਪੇਪਰਸ ਦੀ ਤਰ੍ਹਾਂ ਇਹ ਵੀ ਜਿਹੜਾ ਪੇਪਰ ਆ ਅੱਸੀ ਨੰਬਰ ਦਾ ਹੋਊਗਾ ਤੇ ਵੀਹ ਨੰਬਰ ਦੀ ਜਿਹੜੀ ਇੰਟਰਨਲ ਅਸੈਸਮੈਂਟ ਆ ਉਹ ਹੋਊਗੀ। ਸੋ ਇਹਦੇ ਵਿੱਚ ਫਸਟ ਦੇ ਦੋ ਕੁਐਸਚਨਸ ਆਉਂਦੇ ਆ, ਉਹਨਾਂ ਵਿੱਚੋਂ ਇੱਕ ਕਰਨਾ ਹੁੰਦਾ ਆ। ਉਹਦੇ ਲਈ ਜੋ ਸਿਲੇਬਸ ਆ ਉਹ ਹੈਗਾ ਬਿਰਤਾਂਤ ਤੇ ਬਿਰਤਾਂਤਕਾਰੀ, ਪੰਜਾਬੀ ਨਾਵਲ ਦਾ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ। ਸੋ ਇਹਦੇ ਵਿੱਚ ਆਪਣੇ ਬਿਰਤਾਂਤ ਤੇ ਬਿਰਤਾਂਤਕਾਰੀ ਇਹ ਲਾਜ਼ਮੀ ਕਰਨਾ, ਇੱਕ ਕੁਐਸਚਨ ਬਣ ਜਾਂਦਾ ਇਹਦਾ, ਤੇ ਦੂਸਰਾ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ ਦੇ ਤਿੰਨ ਕੁਐਸਚਨਸ ਬਣ ਜਾਂਦੇ ਆ। ਮੀਨਸ ਕਿ ਟੋਟਲ ਇਹ ਸਾਰੇ ਮਿਲਾ ਕੇ ਚਾਰ ਕੁਐਸਚਨਸ ਬਣ ਜਾਂਦੇ ਆ। ਇਹਨਾਂ ਵਿੱਚੋਂ ਇੱਕ ਮਿਸ ਕਰ ਸਕਦੇ ਆ। ਮੇਰੇ ਹਿਸਾਬ ਨਾਲ ਜੋ ਮਿਸ ਕਰਨਾ ਚਾਹੀਦਾ ਉਹ ਸਿਧਾਂਤ ਆ ਜਿਹੜਾ, ਉਹ ਮਿਸ ਕਰ ਸਕਦੇ ਆ, ਕਿਉਂਕਿ ਬੁੱਕ ਦੇ ਵਿੱਚ ਇਹ ਸਿਧਾਂਤ ਵਾਲਾ ਕੁਐਸਚਨ ਹੁੰਦਾ ਵੀ ਨਹੀਂ ਹੈਗਾ। ਸੋ ਇਹ ਵਾਲਾ ਆਪਣਾ ਇਹ ਹੋ ਗਿਆ। ਐਂਡ ਅਗਲੇ ਨੰਬਰ 'ਤੇ ਆ ਗਿਆ ਪੰਜਾਬੀ ਦੇ ਤਿੰਨ ਪ੍ਰਮੁੱਖ ਨਾਵਲਕਾਰ ਉੱਨੀ ਸੌ ਸੱਠ ਤੋਂ ਬਾਅਦ ਦੇ ਜਿਹੜੇ ਆ ਉਹ ਦਿੱਤੇ ਹੋਏ ਆ ਕਿ ਕਿਹੜੇ ਕਿਹੜੇ ਆ। ਅੱਧ ਚਾਨਣੀ ਰਾਤ ਦਾ ਗੁਰਦਿਆਲ ਸਿੰਘ ਆ, ਰਾਤ ਦੇ ਰਾਹੀ ਕਰਮਜੀਤ ਖੋਸਾ ਤੇ ਕੌਰਵ ਸਭਾ ਮਿੱਤਰ ਸੈਨ ਮੀਤ, ਇਹ ਤਿੰਨ ਜਿਹੜੇ ਉਹਨਾਂ ਨੇ ਦਿੱਤੇ ਹੋਏ ਆ ਜਿਹੜੇ ਨਾਵਲਕਾਰ ਆ, ਠੀਕ ਆ ਜੀ। ਸੋ ਇਹਨਾਂ ਵਿੱਚੋਂ ਵੀ ਤੁਸੀਂ ਇਹ ਤਿੰਨ ਦਿੱਤੇ ਆ ਤੇ ਇਹਨਾਂ ਵਿੱਚੋਂ ਇੱਕ ਤੁਸੀਂ ਮਿਸ ਕਰਨਾ ਹੈ, ਕਿਉਂਕਿ ਜਿਹੜੇ ਕੁਐਸਚਨਸ ਆ ਉਹ ਛੇ ਆਉਂਦੇ ਆ ਤੇ ਉਹਨਾਂ ਵਿੱਚੋਂ ਤਿੰਨ ਕਰਨੇ ਹੁੰਦੇ ਆ। ਸੋ ਜਿਹੜੇ ਤਿੰਨ ਕੁਐਸਚਨ ਆਏ ਹੁੰਦੇ ਆ ਉਹ ਇਹਨਾਂ ਦੋ ਦੇ ਵਿੱਚੋਂ ਆ ਸਕਦੇ ਆ। ਕੋਈ ਵੀ ਤੁਸੀਂ ਇਹਨਾਂ 'ਚੋਂ ਦੋ ਕਰ ਸਕਦੇ ਹੋ, ਚਾਹੇ ਪਹਿਲਾ ਦੂਜਾ ਕਰ ਲਓ, ਚਾਹੇ ਦੂਜਾ ਤੀਜਾ ਕਰ ਲਓ, ਚਾਹੇ ਪਹਿਲਾ ਤੀਜਾ ਕਰ ਲਓ। ਇੱਦਾਂ ਤੁਸੀਂ ਇੱਕ ਨੂੰ ਮਿਸ ਕਰ ਸਕਦੇ ਹੋ, ਠੀਕ ਹੈ। ਬਾਕੀ ਤੁਸੀਂ ਰੀਡ ਆਊਟ ਕਰੋਗੇ ਜਦੋਂ, ਉਦੋਂ ਤੁਹਾਨੂੰ ਪਤਾ ਚੱਲ ਜੂਗਾ ਕਿ ਕਿਹੜਾ ਆਸਾਨ ਆ, ਸੋ ਕਿਹੜਾ ਅਸੀਂ ਸਕਿੱਪ ਕਰਨਾ ਤੇ ਕਿਹੜੇ ਕਰਨੇ ਆ। ਸੋ ਸਾਡਾ ਇਹ ਸਿਲੇਬਸ ਸੀਗਾ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਯੂਸਫੁਲ ਰਹੀ ਹੋਵੇ ਤੁਹਾਡੇ ਲਈ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।